ਹਾਂਜੀ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਅੱਜ ਦੀ ਤੁਹਾਡੇ ਨਾਲ ਜਿਹੜੀ ਮੈਂ ਆਰਟ ਐਂਡ ਕਰਾਫਟ the video ਦੇ ਵਿੱਚ ਸ਼ੇਅਰ ਕਰਨ ਜਾ ਰਿਹਾ, ਅੱਜ ਆਪਾਂ ਇੱਕ ਕਰਾਫਟ ਬਣਾਇਆ। ਪਹਿਲਾਂ ਆਪਾਂ ਨੇ ਆਰਟ ਦੀ ਵੀਡੀਓ ਸ਼ੋ ਮਤਲਬ ਤੁਹਾਨੂੰ ਬਣਾ ਕੇ ਸ਼ੋ ਕੀਤੀ ਸੀਗੀ, ਹੁਣ ਆਪਾਂ ਨੇ ਇੱਕ ਕਰਾਫਟ ਬਣਾਇਆ। ਕਰਾਫਟ ਇਹ ਵਾਇਰਲ ਕਰਾਫਟ ਸੀਗਾ, ਜਿਹੜਾ ਮਤਲਬ ਕਿ ਆਪਾਂ ਨੇ ਬਲੂਨ ਦੀ ਹੈਲਪ ਦੇ ਨਾਲ, ਮਤਲਬ ਬਲੂਨ ਲੈ ਲੈਣਾ ਤੇ ਰੀਲ ਹੁੰਦੀ ਹੈ, ਜਿਹੜਾ ਧਾਗਾ ਹੁੰਦਾ ਨਾ ਉਹ ਵਾਲਾ, ਉਹ ਲੈ ਕੇ ਉਹਦੀ ਹੈਲਪ ਦੇ ਨਾਲ ਆਪਾਂ ਨੇ ਇੱਕ ਲੈਂਪ ਤਿਆਰ ਕਰਨਾ ਹੈਗਾ। ਚਲੋ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਆਪਾਂ ਦੇਖਦੇ ਹਾਂ ਵੀ ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਉਹ ਆਪਾਂ ਟਰਾਈ ਕਰਦੇ ਹਾਂ। ਤੇ ਇਹਨੂੰ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਬਲੂਨ ਦੀ ਲੋੜ ਹੈ। ਆਪਾਂ ਨੇ ਇੱਕ ਬਲੂਨ ਲੈ ਲਿਆ ਸੀ ਤੇ ਉਦੋਂ ਬਾਅਦ 'ਚ ਆਪਾਂ ਨੂੰ ਇਹਦੇ ਵਾਸਤੇ ਰੀਲ ਦੀ ਜ਼ਰੂਰਤ ਹੈ ਤੇ ਆਪਾਂ ਨੇ ਇਹਦੇ ਵਾਸਤੇ ਫੈਵੀਕੋਲ ਦੀ ਲੋੜ ਹੈ। ਤੇ ਆਪਾਂ ਨੇ ਜਿਹੜੀ ਰੀਲ ਹੈ ਨਾ, ਮਤਲਬ ਮੈਂ ਫਸਟ ਟਾਈਮ ਟਰਾਈ ਕਰ ਰਹੀ ਸੀਗੀ, ਇਹਦੇ ਕਰਕੇ ਆਪਾਂ ਇਹਦੇ ਵਿੱਚ ਜਿਹੜੀਆਂ ਪੁਰਾਣੀਆਂ ਰੀਲਸ ਪਈਆਂ ਸੀਗੀਆਂ ਉਹੀ ਆਪਾਂ ਯੂਜ਼ ਕਰ ਰਹੇ ਸੀਗੇ। ਬਚੀਆਂ ਹੋਈਆਂ ਦੇ ਨਾਲ ਇਹ ਮਤਲਬ ਆਪਾਂ ਇਹ ਜਿਹੜਾ ਕਰਾਫਟ ਹੈ ਉਹ ਤਿਆਰ ਕਰਾਂਗੇ। ਮੈਂ ਕੋਈ ਨਿਊ ਰੀਲਸ ਨਹੀਂ ਲੈ ਕੇ ਆਈ, ਜਿਹੜੀਆਂ ਮੇਰੇ ਕੋਲ ਪੁਰਾਣੀਆਂ ਸੂਟਾਂ ਦੀਆਂ ਪਈਆਂ ਸੀ ਜਾਂ ਬਚੀਆਂ ਹੋਈਆਂ ਉਹ ਯੂਜ਼ ਕੀਤੀਆਂ ਸੀ। ਸੂਈ ਦੇ ਵਿੱਚ ਆਪਾਂ ਨੇ ਧਾਗੇ ਨੂੰ ਪਾ ਲੈਣਾ। ਸੂਈ ਦੇ ਵਿੱਚ ਧਾਗਾ ਪਾਉਣ ਤੋਂ ਬਾਅਦ ਜਿਹੜੀ ਆਪਾਂ ਨੇ ਨਾ ਫੈਵੀਕੋਲ ਦੀ ਸ਼ੀਸ਼ੀ ਹੈ, ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਉਹ ਛੋਟੀ ਲਿਓ, ਮਤਲਬ ਤਾਂ ਕਿ ਆਪਾਂ ਨੇ ਉਹਦੇ ਵਿੱਚ ਦੀ ਨਾ ਸੂਈ ਨੂੰ ਆਰ ਪਾਰ ਕਰਨਾ, ਇਹਦੇ ਕਰਕੇ ਤੁਸੀਂ ਉਹ ਛੋਟੀ ਜ਼ਰੂਰ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਬਲੂਨ ਸੀਗਾ ਉਹ ਆਪਾਂ ਨੇ ਪ੍ਰੋਪਰ ਤਰੀਕੇ ਨਾਲ ਮਤਲਬ ਉਹਨੂੰ ਬਲੂਨ ਨੂੰ ਵੀ ਆਪਾਂ ਨੇ ਫੁਲਾ ਲੈਣਾ। ਇਹਦੇ ਵਿੱਚ ਦੀ ਮਤਲਬ ਸੂਈ ਆਪਾਂ ਨੇ ਆਰ ਪਾਰ ਕਰਨੀ ਹੈਗੀ। ਮਤਲਬ ਤੁਸੀਂ ਉਸ ਹਿਸਾਬ ਨਾਲ ਸੂਈ ਇਹਦੇ ਵਿੱਚ ਲਿਓ ਜਿਹੜੀ ਮਤਲਬ ਆਰ ਪਾਰ ਹੋ ਜੇ ਪ੍ਰੋਪਰ ਤਰੀਕੇ ਨਾਲ ਤੇ ਜਿਹਦੇ ਵਿੱਚ ਆਪਾਂ ਨਾ ਜਿਹੜੀ ਗਲੂ ਆ ਉਹ ਚੰਗੀ ਤਰੀਕੇ ਨਾਲ ਆਪਣੇ ਧਾਗੇ ਦੇ ਨਾਲ ਲੱਗ ਕੇ ਆ ਸਕੇ। ਜਿਹੜਾ ਆਪਾਂ ਨੇ ਬਲੂਨ ਸੀਗਾ ਉਹ ਆਪਾਂ ਨੇ ਫੁਲਾ ਲਿਆ। ਬਲੂਨ ਫੁਲਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਨਾ ਜਿਹੜਾ ਆਪਣਾ ਫੈਵੀਕੋਲ ਆ ਉਹ ਫੈਵੀਕੋਲ ਲਗਾ ਦਾਂਗੇ। ਤੇ ਫੈਵੀਕੋਲ ਆਪਾਂ ਨੇ ਸਾਰੇ ਦੇ ਉੱਤੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮਤਲਬ ਕੁਛ ਹੱਦ ਤੱਕ ਲਗਾ ਦੇਣਾ ਤਾਂ ਕਿ ਇਹ ਥੋੜ੍ਹਾ ਜਿਹਾ ਗਲੂਈ ਜਿਹਾ ਹੋ ਜਾਵੇ। ਤੇ ਤੁਹਾਨੂੰ ਮੈਂ ਤੁਹਾਡੇ ਨਾਲ art and craft the video daily share ਕਰਿਆ ਕਰੂੰਗੀ। ਡੇਲੀ ਆਪਾਂ ਨਾ ਕੋਈ ਨਾ ਕੋਈ ਕਰਾਫਟ ਬਣਾਇਆ ਕਰਾਂਗੇ। ਮਤਲਬ ਕਈ ਵਾਰ ਕੋਈ viral hack ਹੁੰਦੇ ਨੇਗੇ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਵੀ ਹਾਂ ਇਹ ਵਰਕ ਕਰਦੇ ਨੇ ਆਰਟ ਐਂਡ ਕਰਾਫਟ 'ਚ ਜਾਂ ਫਿਰ ਨਹੀਂ। ਇਹ ਵੀ ਇੱਕ ਵਾਇਰਲ ਵੀਡੀਓ ਸੀਗੀ, ਮੈਂ ਸੋਚਿਆ ਵੀ ਆਪਾਂ ਟਰਾਈ ਕਰਕੇ ਦੇਖੀਏ ਵੀ ਹਾਂ ਵੀ ਇਹ ਵਰਕ ਕਰਦੀ ਹੈ ਜਾਂ ਨਹੀਂ ਕਰਦੀ, ਤੇ ਇਹਦੇ ਕਰਕੇ ਆਪਾਂ ਨੇ ਇਹਨੂੰ ਟਰਾਈ ਕੀਤਾ ਸੀਗਾ। ਤੇ ਇਹਦੇ ਵਿੱਚ ਮੇਰੇ ਨਾਲ ਇੱਕ ਬਹੁਤ ਵੱਡਾ ਕਾਰਨਾਮਾ ਜਿਹਾ ਹੋ ਗਿਆ ਸੀ, ਮਤਲਬ ਬਹੁਤ ਵੱਡਾ ਕਾਂਡ ਮੰਨ ਕੇ ਚੱਲੋ ਵੀ ਉਹ ਹੋ ਗਿਆ ਸੀਗਾ ਆਪਣੇ ਨਾਲ। ਤੇ ਜਿਹਨੂੰ ਦੇਖ ਕੇ I think ਇੱਕ ਵਾਰੀ ਤਾਂ ਮੈਂ ਡਰ ਹੀ ਗਈ ਸੀ ਵੀ ਇਹ ਕੀ, ਇਹ ਐਵੇਂ ਦੇ ਵਿੱਚ ਕਿ ਇਹਦੇ ਵਿੱਚ ਇਹ ਐਵੇਂ ਹੋ ਗਿਆ ਜਾਂ ਕੁਛ ਵੀ, ਮਤਲਬ ਇੱਕ ਵਾਰ ਤਾਂ ਇਹਨੇ ਡਰਾਤਾ ਸੀਗਾ ਵੀ ਇਹ ਸ਼ਾਇਦ ਵਰਕ ਨਹੀਂ ਕਰੂਗਾ। ਉਸ ਟਾਈਮ ਮੈਂ ਇਹ ਮੰਨ ਲਿਆ ਸੀਗਾ ਵੀ ਜਿਹੜਾ ਆਪਾਂ ਇਹ ਮਤਲਬ ਕਰਾਫਟ ਬਣਾ ਰਹੇ ਹਾਂ ਇਹ ਫੇਲ ਹੈ। ਇੱਕ ਵਾਰੀ ਤਾਂ ਮੈਨੇ ਇਹਨੂੰ ਮਤਲਬ ਫੇਲ ਦਾ ਉਹ ਦੇਤਾ ਸੀਗਾ ਵੀ ਹਾਂ ਵੀ ਇਹ ਤਾਂ ਫੇਲ ਹੀ ਹੋ ਜਾਣਾ, ਹੁਣ ਇਹ ਇਹਨੇ ਵਰਕ ਨਹੀਂ ਕਰਨਾ। ਆਪਾਂ ਨੇ ਫੈਵੀਕੋਲ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਲਗਾ ਲਿਆ ਸੀ ਤੇ ਜਿਹੜੀ ਸੂਈ ਸੀ ਉਹ ਆਪਾਂ ਨੇ ਫੈਵੀਕੋਲ ਦੇ ਵਿੱਚ ਦੀ ਆਰ ਪਾਰ ਕਰਤੀ ਸੀ। ਆਰ ਪਾਰ ਕਰਨ ਤੋਂ ਬਾਅਦ ਜਿਹੜਾ ਇਹਦਾ ਧਾਗਾ ਸੀਗਾ ਉਹ ਆਪਾਂ ਨੇ ਮਤਲਬ ਕੱਢ ਲੈਣਾ ਹੈਗਾ। ਰੀਲ ਦਾ ਜਿਹੜਾ ਧਾਗਾ ਸੀਗਾ ਉਹ ਆਪਾਂ ਨੇ ਨਾ ਬਲੂਨ ਦੇ ਉੱਤੇ ਲਗਾ ਦੇਣਾ, ਜਿਹੜੀ ਸੂਈ ਆ ਉਹਨੂੰ ਕੱਢ ਕੇ ਆਪਾਂ ਨੇ ਰੱਖ ਦੇਣਾ ਸਾਈਡ ਤੇ।
ਇਹਨੂੰ ਸਾਈਡ ਤੇ ਰੱਖਣ ਤੋਂ ਬਾਅਦ ਮਤਲਬ ਜਿਹੜਾ ਧਾਗਾ ਹੈਗਾ, ਉਹਨੂੰ ਆਪਾਂ ਨੇ ਇਹਦੇ ਉੱਤੇ ਸਾਰੇ ਫੈਵੀਕੋਲ ਵਾਲੇ ਬਲੂਨ ਦੇ ਉੱਤੇ ਮਤਲਬ ਲਪੇਟਣਾ ਸਟਾਰਟ ਕਰ ਦੇਣਾ। ਫਸਟ ਟਾਈਮ ਸ਼ੁਰੂ ਦੇ ਵਿੱਚ ਤੁਹਾਨੂੰ ਲੱਗੂਗਾ ਵੀ ਸ਼ਾਇਦ ਧਾਗਾ ਲਪੇਟਣਾ ਔਖਾ, ਬਟ ਨਹੀਂ, ਇਹ ਬਹੁਤ ਹੀ ਜਲਦੀ, ਮਤਲਬ ਬਲੂਨ ਨੂੰ ਤੁਸੀਂ ਘੁਮਾਈ ਚੱਲੋ ਅਤੇ ਫੈਵੀਕੋਲ ਲਾ ਕੇ ਜਿਹੜਾ ਉਹਦੇ ਵਿੱਚੋਂ ਧਾਗਾ ਹੈਗਾ ਉਹ ਕੰਟੀਨਿਊਸਲੀ ਆਪਣੇ ਆਪ ਨਿਕਲ ਹੀ ਜਾਊਗਾ। ਸ਼ੁਰੂ ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਨਾ ਵੀ ਮੈਂ ਵੀ ਫਸਟ ਟਾਈਮ ਇਹ ਟਰਾਈ ਕੀਤਾ, ਇਹਦੇ ਕਰਕੇ ਸ਼ੁਰੂ ਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਹਾਂ ਵੀ ਇਹਦੇ ਵਿੱਚ ਬਹੁਤ ਟਾਈਮ ਬਹੁਤ ਟਾਈਮ ਕੰਜ਼ਿਊਮਿੰਗ ਹੈ, ਬਟ ਨਹੀਂ, ਇਹ ਬਹੁਤ ਹੀ ਜ਼ਿਆਦਾ ਜਲਦੀ ਬਣ ਕੇ ਰੈਡੀ ਹੋ ਗਿਆ ਸੀਗਾ, ਜ਼ਿਆਦਾ ਟਾਈਮ ਵੀ ਨਹੀਂ ਆਪਣਾ ਲੱਗਿਆ ਹੈਗਾ। ਅਤੇ ਜਿਹੜਾ ਕੁਛ ਇਹਦੇ ਵਿੱਚ ਹੋਇਆ ਸੀਗਾ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਹਾਂ ਆਪਣੇ ਨਾਲ ਕੀ ਵਾਰਦਾਤ ਹੋ ਗਈ ਸੀ। ਉਸ ਟਾਈਮ ਤਾਂ ਮੈਨੂੰ ਐਵੇਂ ਲੱਗਿਆ ਸੀਗਾ ਵੀ ਹਾਂ ਇੱਥੇ ਕੋਈ ਕੁਛ ਨਾ ਕੁਛ ਬਲਾਸਟ ਜ਼ਰੂਰ ਹੋ ਜਾਊਗਾ, ਵੀ ਮਤਲਬ ਬਣਨਾ ਤਾਂ ਨਹੀਂ ਕੁਛ ਹੈਗਾ ਪਰ ਬਲਾਸਟ ਹੋ ਜਾਣਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਉੱਤੇ ਮਤਲਬ ਇਹ ਲਪੇਟਣਾ ਸਟਾਰਟ ਕਰਤਾ ਸੀਗਾ। ਪਹਿਲਾਂ ਤਾਂ ਮੈਂ ਨੋਰਮਲੀ ਐਵੇਂ ਹੀ ਲਪੇਟ ਰਹੀ ਸੀ ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਉਸ ਤੋਂ ਬਾਅਦ ਫਿਰ ਮੈਂ ਮਤਲਬ ਸਿਰਫ ਬਲੂਨ ਨੂੰ ਘੁਮਾਉਣਾ ਸਟਾਰਟ ਕਰਤਾ ਸੀਗਾ ਅਤੇ ਕੰਟੀਨਿਊਸਲੀ ਆਪਾਂ ਨੇ ਐਵੇਂ ਹੀ ਘੁਮਾਉਣਾ ਸਟਾਰਟ ਕਰਤਾ। ਮੇਰੇ ਲਈ ਵੇਸਟ ਰੀਲਸ ਮਤਲਬ ਤਿੰਨ ਚਾਰ ਪਈਆਂ ਸੀਗੀਆਂ, ਇਹ ਥੋੜ੍ਹੀਆਂ ਥੋੜ੍ਹੀਆਂ ਪਈਆਂ ਸੀ, ਮੈਂ ਸਾਰੀਆਂ ਦਾ ਮਿਕਸਚਰ ਮਿਕਸ ਐਂਡ ਮੈਚ ਬਣਾਇਆ ਸੀ। ਇਹ ਇੱਕ ਸਿਰਫ ਆਪਾਂ ਨੇ ਕਰਾਫਟ ਸੀਗਾ ਜਿਹੜਾ ਉਹ ਆਪਾਂ ਨੇ ਟਰਾਈ ਕੀਤਾ ਸੀ ਫਸਟ ਟਾਈਮ, ਇਹਦੇ ਕਰਕੇ ਮੈਂ ਇਹਨੂੰ ਐਵੇਂ ਹੀ ਬਣਾਇਆ ਸੀਗਾ ਵੀ ਹਾਂ ਬਸ ਵੀ ਇੱਕ ਇਹ ਦੇਖਣਾ ਸੀ ਵੀ ਇਹ ਕਰਾਫਟ ਦੀ ਵੀਡੀਓ ਜਿਹੜੀ ਵਾਇਰਲ ਹੋਈ ਹੋਈ ਹੈ ਕੀ ਇਹ ਵਰਕ ਕਰਦੀ ਹੈ ਜਾਂ ਨਹੀਂ ਕਰਦੀ। ਬਟ ਹਾਂ, ਮੈਂ ਇਹ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਜ਼ਰੂਰ ਦੱਸਦੀ ਹਾਂ ਵੀ ਇਹ ਵਰਕ ਕਰਦੀ ਹੈ, ਤੁਸੀਂ ਇਹਨੂੰ ਮਸਟ ਟਰਾਈ ਕਰੋ ਅਤੇ ਬਹੁਤ ਹੀ ਜ਼ਿਆਦਾ ਯੂਨੀਕ ਅਤੇ ਬਹੁਤ ਹੀ ਜ਼ਿਆਦਾ ਸੋਹਣੀ ਜਿਹੀ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ। ਮੈਂ ਨਾ ਇਹਦੇ ਨਾਲ ਦੇ ਮਤਲਬ ਜਿਹੜੇ ਇਹ ਮੈਂ ਬਣਾਏ ਆ ਸੇਮ ਇਹਦੇ ਨਾਲ ਦੇ ਮੈਂ ਮਾਰਕੀਟਸ ਮਤਲਬ ਡੀ I Y market ਜਿਹੜਾ ਆਪਣਾ ਉੱਥੇ ਮਾਲ ਦੇ ਵਿੱਚ ਦੇਖੇ ਸੀ ਕਿ ਉੱਥੇ ਡੀ I Y ਦੇ ਵਿੱਚ ਜਦੋਂ ਦੇਖਿਆ ਨਾ ਜਾ ਕੇ, ਉਹ ਛੋਟੇ ਛੋਟੇ ਲੈਂਪ ਜਿਹੇ ਬਣਾਏ ਹੋਏ ਸੀਗੇ, ਬਿਲਕੁਲ ਛੋਟੇ ਬਲੂਨ ਹੁੰਦੇ ਨੇ ਉਹਦੇ ਹਿਸਾਬ ਨਾਲ ਲੈਂਪ ਬਣਾਏ ਹੋਏ ਸੀ ਅਤੇ ਉਹਨਾਂ ਦੀ cost I think three hundred three five zero ਐਵੇਂ ਸੀਗੀ, ਮਤਲਬ ਕਾਫੀ ਕੋਸਟਲੀ ਪੈ ਰਹੇ ਸੀਗੇ ਉਹ। ਅਤੇ ਇਹਦੇ ਕਰਕੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਇਹਨੂੰ ਘਰ ਦੇ ਵਿੱਚ ਹੀ ਟਰਾਈ ਕਰੀਏ ਅਤੇ ਆਪਾਂ ਇਹਨੂੰ ਬਣਾ ਕੇ ਦੇਖੀਏ ਵੀ ਹਾਂ ਵੀ ਇਹ ਸੇਮ ਉਵੇਂ ਵਰਕ ਕਰਦੇ ਆ ਕਿ ਨਹੀਂ ਕਰਦੇ। ਅਤੇ ਉਸ ਤੋਂ ਬਾਅਦ ਆਪਾਂ ਨੇ ਕੰਟੀਨਿਊਸਲੀ ਇਹਦੇ ਉੱਤੇ ਰੀਲਾਂ ਮਤਲਬ ਜਿੰਨੀਆਂ ਵੀ ਬਚਦੀਆਂ ਪਈਆਂ ਸੀ, ਮੈਂ ਲਾਈਟ ਕਲਰ ਜਿਹੜੇ ਹੈਗੇ ਸੀਗੇ blue, pink, light pink, grey, ਮਤਲਬ ਜਿੰਨੇ ਵੀ ਲਾਈਟ ਜਿਹੇ ਕਲਰ ਮੇਰੇ ਕੋਲ ਬਾਕੀ ਰੀਲਾਂ ਪਈਆਂ ਸੀ ਉਹ ਆਪਾਂ ਨੇ ਇਹਦੇ ਉੱਤੇ ਕੰਟੀਨਿਊਸਲੀ ਲਪੇਟਣੀਆਂ ਸਟਾਰਟ ਰੱਖੀਆਂ ਅਤੇ ਇਹਨੂੰ ਕ ਪੂਰਾ ਚੰਗੀ ਤਰੀਕੇ ਦੇ ਨਾਲ ਕਵਰ ਕਰ ਦੇਣਾ, ਨਾਲ ਤਾਂ ਬਲੂਨ ਕਵਰ ਹੋ ਜਾਵੇ ਅਤੇ ਇਹਨੂੰ ਮਤਲਬ ਸਟੇ ਕਰਨ ਵਾਸਤੇ ਮਤਲਬ ਆਪਣਾ ਆਪ ਜਿਹੜੇ ਧਾਗੇ ਨੇ ਆਪਸ ਦੇ ਵਿੱਚ ਪੂਰੇ ਚੰਗੀ ਤਰੀਕੇ ਦੇ ਨਾਲ ਗਲੂਈ ਜੇ ਮਤਲਬ ਇਹਨਾਂ ਨੂੰ ਸਟੇ ਕਰਨ ਨੂੰ ਜਗ੍ਹਾ ਪ੍ਰੋਪਰ ਸਹੀ ਹੋ ਜਾਣ ਅਤੇ ਇਹ ਚੰਗੀ ਤਰੀਕੇ ਦੇ ਨਾਲ ਚਿਪਕ ਜਾਣ। ਆਪਾਂ ਨੇ ਸਾਰਿਆਂ ਨੂੰ ਐਵੇਂ ਘੁਮਾਤਾ ਸੀਗਾ। ਘੁਮਾਉਣ ਤੋਂ ਬਾਅਦ ਜਿਹੜੇ ਆਪਾਂ ਨੇ ਮਤਲਬ ਜਿਹੜੇ ਧਾਗੇ ਸੀਗੇ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਕਿ ਆਪਾਂ ਨੇ ਪੂਰੇ ਬਲੂਨ ਨੂੰ ਇਹਦੇ ਉੱਤੇ ਧਾਗਿਆਂ ਦੇ ਨਾਲ ਕਵਰ ਕਰਤਾ। ਕਵਰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਕਿਵੇਂ ਇਹਨੂੰ ਕਵਰੇਜ ਆ ਰਹੀ ਹੈਗੀ। ਤੁਸੀਂ ਇਹਦੇ ਉੱਤੇ ਕਿੰਨੇ ਮਰ ਮਤਲਬ ਕਿਹੜੇ ਮਰਜ਼ੀ ਕਲਰ ਦੇ, ਮਤਲਬ ਜਿਵੇਂ ਤੁਸੀਂ ਚਾਹੋ ਕਲਰਫੁੱਲ, ਜਿਵੇਂ ਰੈੱਡ, ਬਲੈਕ, ਵਾਈਟ, ਮਤਲਬ ਛੋਟੇ ਬਣਾਉਣੇ ਚਾਹੋ ਤਾਂ ਛੋਟੇ ਬਣਾ ਸਕਦੇ ਹੋ, ਬਟ ਮੈਂ ਵੱਡਾ ਲੈਂਪ ਇੱਕ ਟਰਾਈ ਕੀਤਾ ਸੀਗਾ, ਇਹਦੇ ਕਰਕੇ ਮੈਨੇ ਵੱਡਾ ਬਣਾਇਆ ਸੀ। ਤੁਸੀਂ ਵੱਡਾ ਵੀ ਬਣਾ ਸਕਦੇ ਹੋ, ਛੋਟੇ ਬਣਾ ਸਕਦੇ ਹੋ।
ਤੇ ਬਸ ਥੋੜ੍ਹਾ ਜਿਹਾ ਇੱਕ ਮਤਲਬ ਇੰਨਾ ਕੁ ਧਿਆਨ ਦੇਣਾ, ਮਤਲਬ ਥੋੜ੍ਹੀ ਡਿਜ਼ਾਈਨਿੰਗ ਕਰਨ ਟਾਈਮ ਮਤਲਬ ਤੁਸੀਂ ਇਹ ਦੇਖਿਆ ਕਰੋ ਵੀ ਹਾਂ ਕਿੱਥੇ ਆਪਾਂ ਨੂੰ ਇਹਦੇ ਨੀਡ ਹੈਗੀ ਆ ਵੀ ਹਾਂ ਧਾਗਾ ਲਪੇਟਣ ਦੀ, ਕਿੱਥੇ ਨਹੀਂ। ਬਟ ਉੱਪਰ ਵਾਲੀ ਜਗ੍ਹਾ ਉਹ ਥੋੜ੍ਹੀ ਜਿਹੀ ਆਪਾਂ ਨੇ ਖਾਲੀ ਛੱਡ ਦੇਣੀ ਹੈਗੀ, ਜਿਹੜੀ ਮਤਲਬ ਜਿੱਥੋਂ ਆਪਾਂ ਨੇ ਬਲੂਨ ਨੂੰ ਫੁਲਾਇਆ ਸੀ, ਕਿਉਂਕਿ ਉੱਥੇ ਆਪਾਂ ਨੇ ਇੱਕ ਹੋਲ ਕਰਨਾ ਹੈਗਾ। ਤੇ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਐਵੇਂ ਹੀ ਕੰਟੀਨਿਊਸਲੀ ਲਪੇਟਦੇ ਜਾਣਾ ਹੈਗਾ, ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਰਹੀ ਹਾਂ ਮੈਂ ਕਿਵੇਂ ਕਿਵੇਂ ਇਹਨੂੰ ਇਹਦੇ ਉੱਤੇ ਲਪੇਟਿਆ ਸੀ। ਆਪਾਂ ਨੇ ਇਹਨੂੰ ਪ੍ਰੋਪਰ ਲਪੇਟ ਲਿਆ ਸੀ। ਲਪੇਟਣ ਤੋਂ ਬਾਅਦ ਉਸ ਤੋਂ ਬਾਅਦ ਨਾ ਆਪਾਂ ਨੇ ਜਦੋਂ ਇਹ ਲਪੇਟ ਲਿਆ, ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਬਲੂਨ ਦੇ ਉਹ ਲਿਪਟ ਗਿਆ ਸੀ। ਤੇ ਉਸ ਤੋਂ ਬਾਅਦ ਨਾ ਆਪਾਂ ਨੇ ਇਹਨੂੰ ਛੱਡ ਦੇਣਾ ਹੈਗਾ, ਮਤਲਬ ਤੁਸੀਂ ਘੰਟੇ ਵਾਸਤੇ ਛੱਡ ਦਿਓ। ਮੈਂ ਇਹਦੇ ਵਿੱਚ ਦਸ ਮਿੰਟ ਬੋਲ ਰਿਹਾ, ਬਟ ਨਹੀਂ, ਤੁਸੀਂ ਘੰਟੇ ਵਾਸਤੇ ਇਹਨੂੰ ਛੱਡ ਦਿਓ ਤਾਂ ਕਿ ਇਹ ਚੰਗੀ ਤਰੀਕੇ ਨਾਲ ਸੁੱਕ ਜਾਵੇ। ਸੁੱਕਣ ਤੋਂ ਬਾਅਦ ਆਪਾਂ ਨੇ ਇਹ ਸੀਗਾ ਉਹ ਟਾਈਮ ਜਦੋਂ ਮੇਰੇ ਨਾਲ ਇਹ ਮਤਲਬ ਕੋਈ ਵਾਕਾ ਹੋ ਗਿਆ ਸੀ, ਵਾਕਾ ਹੀ ਲੱਗ ਰਿਹਾ ਸੀ ਉਸ ਟਾਈਮ ਦਾ ਮੈਨੂੰ। ਤੇ ਆਪਾਂ ਨੇ ਕੈਂਚੀ ਵਗੈਰਾ ਜਾਂ ਕੋਈ ਵੀ ਨਾਈਫ ਵਗੈਰਾ ਲੈ ਕੇ ਥੋੜ੍ਹਾ ਜਿਹਾ ਬਲੂਨ ਨੂੰ ਕੱਟ ਕਰ ਦੇਣਾ। ਬਲੂਨ ਕੱਟ ਕਰਨ ਤੋਂ ਬਾਅਦ ਜਦੋਂ ਇਹਦੀ ਹਵਾ ਨਿਕਲੀ, ਤੁਸੀਂ ਖੁਦ ਵੀਡੀਓ ਦੇ ਵਿੱਚ ਦੇਖੋ ਵੀ ਇਹਦੇ ਨਾਲ ਕੀ ਬਣਿਆ। ਕੀ ਤੁਸੀਂ ਇਹ ਇਸ ਕੰਡੀਸ਼ਨ ਦੇ ਵਿੱਚ ਦੇਖ ਕੇ ਤੁਸੀਂ ਅੱਗੇ ਆਰਟ ਵੱਲ ਜਾਓਗੇ? ਮੈਂ ਤੁਹਾਨੂੰ ਦੱਸਿਆ ਨਾ, ਹਰ ਇੱਕ ਚੀਜ਼ ਵਾਸਤੇ ਥੋੜ੍ਹਾ ਜਿਹਾ ਪੇਸ਼ੈਂਸ ਚਾਹੀਦਾ ਗਾ, ਮਤਲਬ ਥੋੜ੍ਹਾ ਜਿਹਾ ਆਰਾਮ ਨਾਲ ਥੋੜ੍ਹਾ। ਮਤਲਬ ਇਸ ਟਾਈਮ 'ਤੇ ਮੈਂ ਡਰ ਗਈ ਸੀ, ਮੈਨੂੰ ਐਵੇਂ ਸੀ ਮੈਂ ਗਿਆ, ਕੋਈ ਫਾਇਦਾ ਨਹੀਂ ਹੈਗਾ। ਅਤੇ ਇਹਦੇ ਵਿੱਚੋਂ ਆਵਾਜ਼ ਐਵੇਂ ਦੀ, ਤੁਸੀਂ ਖੁਦ ਸੁਣੋ, ਇਹਦੇ ਵਿੱਚੋਂ ਆਵਾਜ਼ ਨਾ ਐਵੇਂ ਦੀ ਆ ਰਹੀ ਸੀ, ਐਵੇਂ ਲੱਗ ਰਿਹਾ ਸੀ ਵੀ ਸ਼ਾਇਦ ਇਹ ਇਸੇ ਟਾਈਮ ਬਲਾਸਟ ਹੋ ਜਾਣਾ ਅਤੇ ਇਹਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿਵੇਂ ਸੁੰਗੜ ਕੇ ਬਿਲਕੁਲ ਇਕੱਠਾ ਹੋ ਗਿਆ। ਅਤੇ ਇਸ ਕੰਡੀਸ਼ਨ ਦੇ ਵਿੱਚ ਆ ਕੇ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਇਹਨੂੰ ਦੂਰ ਸਿੱਟਤਾ ਸੀ ਆਪਣੇ ਆਪ ਤੋਂ, ਮੈਂ ਇਹਨੂੰ ਆਪਣੇ ਲਵੇ ਨਹੀਂ ਰੱਖਿਆ, ਮੈਂ ਇਹਨੂੰ ਪਰਾਂ ਸਿੱਟਤਾ ਸੀ। ਅਤੇ ਉਸ ਤੋਂ ਬਾਅਦ ਮੈਂ ਫੇਰ ਅਗੇਨ ਤੋਂ ਮਤਲਬ ਚੱਕ ਲਿਆ ਸੀਗਾ ਅਤੇ ਆਪਾਂ ਨੇ ਬਟਰਫਲਾਈ ਦੀ ਸ਼ੇਪ ਕੱਟ ਲਈ ਸੀ ਅਤੇ ਚੱਕ ਕੇ ਨਾ ਉਹਨੂੰ ਪ੍ਰੋਪਰ ਚੰਗੀ ਤਰੀਕੇ ਨਾਲ ਖੋਲ੍ਹ ਲਿਆ ਸੀ। ਥੋੜ੍ਹਾ ਜਿਹਾ ਖੋਲ੍ਹ ਕੇ ਨਾ ਇੱਕ ਬਲੂਨ ਅਗੇਨ ਤੋਂ ਲੈ ਕੇ ਇਹਦੇ ਵਿੱਚ ਬਲੂਨ ਪਾ ਕੇ ਨਾ ਉਹਨੂੰ ਫੁਲਾ ਲਿਆ ਸੀਗਾ ਬਲੂਨ ਨੂੰ, ਅਤੇ ਆਪਣਾ ਇਹ ਫੁੱਲ ਮਤਲਬ ਪ੍ਰੋਪਰ ਖੁੱਲ੍ਹ ਗਿਆ ਸੀ। ਉਸ ਟਾਈਮ ਥੋੜ੍ਹਾ ਜਿਹਾ ਚਿਪਕ ਗਿਆ ਸੀ, ਗਲੂ ਹੀ ਹੋਣ ਕਰਕੇ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ, ਇਕੱਠਾ ਹੋ ਗਿਆ ਸੀਗਾ, ਬਟ ਇਹਦੇ ਵਿੱਚ ਹੋਰ ਕੋਈ ਦਿੱਕਤ ਨਹੀਂ ਆਈ ਸੀ। ਅਤੇ ਇਹ ਜਿਹੜਾ ਕਰਾਫਟ ਦਾ ਆਈਡੀਆ, ਇਹ ਵਰਕ ਜ਼ਰੂਰ ਕਰਦਾ ਹੈਗਾ, ਮਤਲਬ ਬਹੁਤ ਚੰਗੀ ਤਰੀਕੇ ਦੇ ਨਾਲ ਵਰਕ ਕਰਦਾ, ਮੈਂ ਤੁਹਾਡੇ ਸਾਹਮਣੇ ਸ਼ੇਅਰ ਕੀਤਾ ਹੈਗਾ। ਅਤੇ ਆਪਾਂ ਨੇ ਇੱਕ ਸਟਿੱਕੀ ਜਿਹਾ ਜਿਹੜਾ ਪੇਪਰ ਸੀਗਾ ਉਹ ਲੈ ਲਿਆ ਸੀਗਾ, ਅਤੇ ਇਹ ਮਤਲਬ ਸਪਾਰਕਿੰਗ ਸੀ ਇਹਦੇ ਉੱਤੇ, ਚਮਕ ਸੀ ਜਿਹੜੀ, ਆਪਾਂ ਨੇ ਬਟਰਫਲਾਈ ਇਹਦੇ ਉੱਤੇ ਲਗਾ ਦਾਂਗੇ। ਅਤੇ ਇਹਦੇ ਵਿੱਚ ਨਾ ਬਲੂਨ ਰੱਖ ਕੇ ਆਪਾਂ ਨੇ ਚੰਗੀ ਤਰੀਕੇ ਦੇ ਨਾਲ ਫੁਲਾਤਾ ਸੀਗਾ। ਉਹ ਫੁਲਾਉਣ ਦਾ ਮਤਲਬ ਇਹ ਹੈ, ਮਤਲਬ ਇਹਦੇ ਵਿੱਚ ਜੋ ਕੋਈ ਵੀ ਵਿੰਗ ਵਲ ਜਿਵੇਂ ਉਹ ਇਕੱਠਾ ਹੋ ਗਿਆ ਸੀ ਨਾ ਬਿਲਕੁਲ ਪ੍ਰੋਪਰ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਵਲ ਨਹੀਂ ਹੈਗਾ, ਇਹ ਪ੍ਰੋਪਰ ਚੰਗੀ ਤਰੀਕੇ ਨਾਲ ਖੁੱਲ੍ਹ ਚੁੱਕਿਆ ਸੀਗਾ। ਅਤੇ ਉੱਤੇ ਆਪਾਂ ਨੇ ਬਟਰਫਲਾਈ ਸਟਿਕ ਕਰਤੀ ਸੀਗੀ। ਅਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗਿਆ ਉਹ ਮੈਨੂੰ ਜ਼ਰੂਰ ਦੱਸਿਓ ਵੀ ਹਾਂ ਵੀ ਇਹ ਆਰਟ ਮੈਂ ਤੁਹਾਡੇ ਵਾਸਤੇ ਟਰਾਈ ਕੀਤਾ, ਮਤਲਬ ਟਾਈਮ ਕੰਜ਼ਿਊਮਿੰਗ ਹੈਗਾ ਬਟ ਐਵੇਂ ਥੋੜ੍ਹਾ ਜਿਹਾ ਟਾਈਮ ਲੱਗਦਾ, ਜ਼ਿਆਦਾ ਟਾਈਮ ਨਹੀਂ। ਉਸ ਤੋਂ ਬਾਅਦ ਆਪਾਂ ਨੇ ਇੱਕ ਤਾਰ ਲੈ ਲਈ ਸੀਗੀ, ਉਹ ਤਾਰ ਲੈ ਕੇ ਮਤਲਬ ਇਹਦੇ ਵਿੱਚ ਹੁਣ ਜਗ੍ਹਾ ਹੁੰਦੀ ਹੈਗੀ ਕਿਉਂਕਿ ਧਾਗੇ ਨੇਗੇ, ਅਤੇ ਉਹਦੇ ਵਿੱਚ ਦੀ ਆਪਾਂ ਨੇ ਤਾਰ ਇਹਦੇ ਵਿੱਚ ਪਾ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਜਿਵੇਂ ਆਪਣਾ ਲੈਂਪ ਟਾਈਪ ਹੁੰਦਾ ਨਾ, ਬਿਲਕੁਲ ਉਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਕਰਤਾ ਸੀਗਾ। ਅਤੇ ਤੁਹਾਡੇ ਲਈ ਮੈਂ ਕਿਵੇਂ ਦੀ ਵੀਡੀਓਜ਼ ਲੈ ਕੇ ਆਇਆ ਕਰਾਂ, ਤੁਹਾਨੂੰ ਅੱਗੇ ਕਿਵੇਂ ਦੀ ਵੀਡੀਓ ਚਾਹੀਦੀ ਉਹ ਮੈਨੂੰ ਜ਼ਰੂਰ ਦੱਸਿਆ ਕਰੋ। ਮੈਂ ਤੁਹਾਡੇ ਲਈ ਜਿਵੇਂ ਤੁਸੀਂ ਵੀਡੀਓ ਮੰਗੋਗੇ ਉਸ ਹਿਸਾਬ ਨਾਲ ਆਪਾਂ ਤੁਹਾਡੇ ਵਾਸਤੇ ਵੀਡੀਓ ਜ਼ਰੂਰ ਲੈ ਕੇ ਆਇਆ ਕਰਾਂਗੇ। ਅਤੇ ਤਾਰ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਤਲਬ ਇਹਦੇ ਅੰਦਰ ਉਹ ਕਰਤਾ ਸੀਗਾ, ਵੀ ਤਾਂ ਕਿ ਆਪਣਾ ਜਿਹੜਾ ਇਹ ਲੈਂਪ ਹੈ ਪ੍ਰੋਪਰ ਵਧੀਆ ਸਹੀ ਤਰੀਕੇ ਦੇ ਨਾਲ ਲੱਗੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਲੈਂਪ ਸੀਗਾ ਉਹ ਬਣ ਕੇ ਬਿਲਕੁਲ ਰੈਡੀ ਹੋ ਗਿਆ ਸੀ। ਤੇ ਹੁਣ ਵਾਰੀ ਸੀ ਇਹਦੇ ਵਿੱਚ ਲਾਈਟਿੰਗ ਦੀ। ਆਪਣੇ ਕੋਲ ਇੱਕ ਲਾਈਟਿੰਗ ਲੈਂਪ ਪਿਆ ਸੀਗਾ, ਉਹਦੇ ਨਾਲ ਮੈਂ ਇਹਦੇ ਵਿੱਚ ਸਿਰਫ ਲਾਈਟਿੰਗ ਦਿੱਤੀ ਸੀਗੀ। ਤੁਸੀਂ ਦੇਖ ਸਕਦੇ ਹੋ ਲਾਈਟਿੰਗ ਤੋਂ ਬਾਅਦ ਕਿੰਨਾ ਪਿਆਰਾ ਲੱਗ ਰਿਹਾ। ਇਹ ਨਾਈਟ ਦਾ ਵਿਊ ਹੈਗਾ, ਜਦੋਂ ਆਪਾਂ ਨਾਈਟ ਦੇ ਵਿੱਚ ਇਹਨੂੰ ਮਤਲਬ ਲਾਈਟਿੰਗ ਦੇ ਵਿੱਚ ਰੱਖਿਆ। ਤੁਸੀਂ ਇਹਦੇ ਵਿੱਚ ਮਤਲਬ ਕੋਈ ਵੀ ਛੋਟੀ ਲਾਈਟਸ ਹੁੰਦੇ ਨੇ, ਉਹ ਤੁਸੀਂ ਆਰਾਮ ਨਾਲ ਇਹਦੇ ਵਿੱਚ ਆਸਾਨੀ ਨਾਲ ਪਾ ਕੇ ਤੁਸੀਂ ਮਤਲਬ ਘਰ ਦੇ ਵਿੱਚ ਡੈਕੋਰੇਟਿਵ ਪੀਸ ਦੇ ਤੌਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਸਾਹਮਣੇ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਲਾਈਟਸ ਕਿਵੇਂ ਦੀ ਮਰਜ਼ੀ, ਇਹ ਇਸ ਟਾਈਮ ਮੈਂ ਇਹਦੇ ਵਿੱਚ ਟਰਾਈ ਕਰਕੇ ਦੇਖ ਰਹੀ ਸੀ ਵੀ ਲਾਈਟਸ ਦਾ ਕਲਰ ਕਿਵੇਂ ਲੱਗੂਗਾ। ਇਹ ਤੁਸੀਂ ਇਹਦੇ ਵਿੱਚ ਕਿਹੜੀ ਮਰਜ਼ੀ ਲਾਈਟਸ ਦਾ ਪਾ ਸਕਦੇ ਹੋ ਜਾਂ ਕੁਛ ਵੀ ਉਹ ਕਰ ਸਕਦੇ ਹੋ। ਬਲੂ ਕਲਰ ਮੈਨੂੰ ਥੋੜ੍ਹਾ ਜ਼ਿਆਦਾ ਮਤਲਬ ਵਧੀਆ ਬਲੂ ਬਲੂ ਵੀ ਤੇ ਇੱਕ ਰੈੱਡ ਵੀ, ਇਹ ਦੋਨੋਂ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਸੀ। ਲਾਈਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੀਗਾ, ਜਿਵੇਂ ਆਹ ਵਾਲਾ ਕਲਰ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਇਹ ਜ਼ਰੂਰ ਮਤਲਬ ਜਿਹੜਾ ਇਹ ਕਰਾਫਟ ਦਾ ਆਈਡੀਆ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰੋ। ਮਤਲਬ ਇੱਕ ਵਾਰੀ ਲੱਗੂਗਾ ਤੁਹਾਨੂੰ ਵੀ ਇਹ ਜਿਹੜੀ ਗਲਤੀ, ਮਤਲਬ ਮੈਨੂੰ ਲੱਗਿਆ ਵੀ ਹਾਂ ਵੀ ਇਹ ਚੀਜ਼ ਤੇ ਆ ਕੇ ਵੀ ਸ਼ਾਇਦ ਇਹ ਕੁਛ ਨਹੀਂ ਬਣਿਆ, ਬਟ ਉੱਥੇ ਆ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਬਰ ਰੱਖੋ ਤੇ ਆਪਣਾ ਇਹ ਆਰਟ ਬਹੁਤ ਹੀ ਜ਼ਿਆਦਾ ਕਰਾਫਟ ਆ ਜਿਹੜਾ ਵਧੀਆ ਨਿਕਲ ਕੇ ਸਾਹਮਣੇ ਆਊਗਾ। ਤੇ ਜਿਹੜੀ ਮਤਲਬ ਮੈਨੇ ਜਿਹੜੀ ਚੀਜ਼ ਫੇਸ ਕੀਤੀ ਹੈ, ਮਤਲਬ ਆਪਾਂ ਨੂੰ ਨਾਰਮਲ ਵੀਡੀਓ ਦੇ ਵਿੱਚ ਨਹੀਂ ਦੱਸਿਆ ਜਾਊਗਾ ਵੀ ਹਾਂ ਤੁਸੀਂ ਇਹ ਚੀਜ਼ ਫੇਸ ਫੇਸ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਦੱਸਿਆ। ਤਦ ਤੱਕ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ।